ਵਾਲੀਆ ਸਾਹਿਬ, ਇੱਕ ਜਿਹੜਾ ਸਿ*ਲੰਡ*ਰ ਹੁੰਦਾ, ਇਹਦੀ ਐਕਸਪਾਇਰੀ ਕਿੰਨੀ ਟਾਈਮ ਹੁੰਦਾ ਇਹਦਾ ਜੀ, ਕਿੰਨੇ ਟਾਈਮ ਬਾਅਦ ਐਕਸਪਾਇਰ ਹੁੰਦਾ ਇਹ?
ਐਕਸਪਾਇਰੀ ਡੇਟ ਹੀ 10 ਸਾਲ ਦੀ ਹੁੰਦੀ ਹੈ।
10 ਸਾਲਾਂ ਬਾਅਦ ਫਿਰ ਕੰਪਨੀ ਚੈੱਕ ਕਰਦੀ ਹੈ ਕਿਵੇਂ?
ਹਾਂਜੀ, 10 ਸਾਲਾਂ ਬਾਅਦ ਟੈਸਟਡ ਹੁੰਦਾ ਹੈ।
ਹਾਂਜੀ।
ਜੇ ਕੋਈ ਚੇਂਜ ਕਰਨ ਵਾਲਾ, ਬਾਲ ਚੇਂਜ ਕਰਨ ਵਾਲਾ ਜਾਂ ਕੋਈ ਹੋਰ ਪ੍ਰੋਬਲਮ ਹੈ, ਬਾਲ ਚੇਂਜ ਹੋ ਜਾਂਦਾ ਹੈ ਤੇ ਨਹੀਂ ਸਿ*ਲੰਡ*ਰ ਨੂੰ ਬਦਲ ਹੀ ਦਿੱਤਾ ਜਾਂਦਾ।
ਉਹਦੀ ਥਾਂ ਤੇ
ਕਬਾੜ ਦੇ ਵਿੱਚ ਹੀ ਚਲੇ ਜਾਂਦਾ ਉਹ।
ਨਵਾਂ ਆ ਜਾਂਦਾ ਜੀ।
ਹਾਂਜੀ, ਨਵਾਂ ਆ ਜਾਂਦਾ।
ਤੇ ਇੱਕ ਨਾ ਵਾਲੀਆ ਸਾਹਿਬ, ਜਿਵੇਂ ਇਹ ਲਿਖਿਆ ਦੇਖੋ A B C D, ਇਹਦਾ ਕੀ ਮਤਲਬ ਹੁੰਦਾ ਇਹਦੇ ਬਾਰੇ?
ਇਹ 3-3 ਮਹੀਨੇ ਦਾ ਹੁੰਦਾ ਜੀ।
ਜਿਵੇਂ A C ਲਿਖਿਆ ਹੋਇਆ ਜੀ ਇਹ।
ਹਾਂਜੀ।
ਇਹਦੇ ਕਿਹੜੇ 3 ਮਹੀਨੇ ਹੋ ਗਏ ਜੀ?
ਇਹ ਮਾਰਚ ਤੱਕ।
ਜਨਵਰੀ, ਫਰਵਰੀ, ਮਾਰਚ।
ਹਾਂਜੀ।
ਤੇ 30 ਦਾ ਮਤਲਬ 2030।
ਹਾਂਜੀ।
ਤੇ ਉਹ B ਵਾਲਾ ਜਿਹੜਾ ਜੀ?
B ਦਾ ਕਿ ਮਾਰਚ ਤੋਂ 3 ਮਹੀਨੇ ਹੋਰ ਲਾ ਲਓ, ਮਾਰਚ, ਅਪ੍ਰੈਲ, ਮਈ, ਜੂਨ।
ਜੂਨ।
ਜੂਨ, ਹਾਂਜੀ।
ਉਹਦੇ 28 ਲਿਖਿਆ, 2028 ਤੱਕ ਹੋ ਗਿਆ।
ਹਾਂਜੀ, ਉਹ 2-3 ਮਹੀਨੇ ਹੋਰ ਲਾ ਲਓ, 9 ਮਹੀਨੇ ਤੱਕ, ਉਹ 12 ਤੱਕ D।
ਇਹ C ਵਾਲਾ ਆ ਗਿਆ ਜੀ।
ਹਾਂਜੀ, ਸੀ 9 ਮਹੀਨੇ ਤੱਕ।
6ਵੇਂ ਤੋਂ 9ਵੇਂ ਤੱਕ ਹੋ ਗਿਆ ਜੀ।
ਹਾਂਜੀ।
ਉਹ 30 ਦਾ ਮਤਲਬ ਸਾਲ ਆ, ਹਨਾ ਜੀ?
ਹਾਂਜੀ।
ਤੇ ਇਹ ਹੋ ਗਿਆ D ਵਾਲਾ, ਇਹ ਦਸੰਬਰ ਤੱਕ ਹੋ ਗਿਆ ਜੀ।
ਹਾਂਜੀ।
ਜਿਵੇਂ 26 ਲਿਖਿਆ, ਦਸੰਬਰ 2026 ਤੱਕ ਵੈਲਿਡ ਹੈ।
ਹਾਂਜੀ।
ਉਦੋਂ ਬਾਅਦ ਇਹਦੀ ਚੈਕਿੰਗ ਹੋਣੀ ਹੈ।
ਹਾਂਜੀ।
ਜੇ ਕੰਮ ਦਾ ਹੋਇਆ ਕੰਪਨੀ ਰੱਖ ਲੂ, ਨਹੀਂ ਇਹਨੂੰ change ਕਰ।
ਹਾਂਜੀ। ਹਾਂਜੀ।